ਕਿਸਾਨ ਭਰਾਵੋ, ਜਿਹੜੇ ਸਾਡੇ ਕਿਸਾਨ ਖੜ੍ਹੇ ਨੇ, ਇਹਨਾਂ ਨੇ ਮਤਲਬ ਜੀਰੀ ਦਾ ਛਿੱਟਾ ਦਿੱਤਾ ਹੈਗਾ 1509 ਦਾ। ਆਹ ਸਾਨੂੰ ਦਿਖਾ ਰਿਹਾ, ਆਹ ਦੇਖੋ, ਬਹੁਤ ਜ਼ਿਆਦਾ ਵਧੀਆ ਜੰਮੀ ਆ। ਛਿੱਟਾ ਦਿੱਤਾ ਹੱਥੀਂ ਇਹਨਾਂ ਨੇ, ਜਿਵੇਂ ਛਿੱਟੇ ਵਾਲੀ ਜੀਰੀ ਕਹਿ ਦਿੰਦੇ ਆਪਾਂ। ਦੇਖੋ, ਪੂਰਾ ਵਧੀਆ ਐਨ ਮਤਲਬ ਚੱਲੀ ਆ ਜੀਰੀ। ਦੇਖੋ ਕਿਸਾਨ ਭਰਾਵੋ, ਬੀਜਣ ਲਈ ਛਿੱਟੇ ਵਾਲੀ ਜੀਰੀ ਵੀ ਕਾਮਯਾਬ ਆ। ਹਾਂਜੀ, ਇਹ ਤੁਸੀਂ ਨੇ ਵਾਹ ਕੇ ਸਿੱਟੀ ਭਿੰਦਰ ਸਿੰਘ, ਕਿਵੇਂ?
ਅਸੀਂ ਨੇ ਕਰਾਹ ਲਵਾ ਕੇ।
ਅੱਛਾ ਜੀ।
ਛਿੱਟਾ ਮਾਰ ਕੇ ਫਿਰ ਅਸੀਂ ਨੇ ਤਵੀਆਂ ਮਾਰਤੀਆਂ।
ਅੱਛਾ ਜੀ।
ਪੋਲੀਆਂ ਪੋਲੀਆਂ, ਬੰਦ ਤਵੀਆਂ, ਫਿਰ ਸੁਹਾਗਾ ਮਾਰ ਕੇ ਰਮਾਤੀ।
ਅੱਛਾ ਜੀ। ਇਹਨਾਂ ਨੇ ਪਹਿਲਾਂ ਇਹਦੇ ਕੰਪਿਊਟਰ ਕਰਾਹ ਲਵਾਇਆ, ਕੰਪਿਊਟਰ ਕਰਾਹ ਲਵਾ ਕੇ ਫਿਰ ਇਹਨਾਂ ਨੇ ਮਤਲਬ ਛਿੱਟਾ ਦਿੱਤਾ, ਫਿਰ ਪੋਲੀਆਂ ਤਵੀਆਂ ਮਾਰ ਕੇ ਪਾਣੀ ਲਾਤਾ। ਬਹੁਤ ਵਧੀਆ ਭਰਾਵੋ, ਇਹ 1509 ਜੀਰੀ ਦੀ ਵਰਾਇਟੀ ਹੈ ਜਿਹੜੀ ਇਹ ਨਿਕਲੀ ਆ। ਦੇਖੋ, ਹੋਰ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਕਾਫੀ ਕਿਸਾਨ ਭਰਾਵਾਂ ਨੇ ਟਰਾਇਲ ਕਰ ਕਰ ਦੇਖੇ ਨੇ ਵੀ ਥੋੜ੍ਹੀ ਥੋੜ੍ਹੀ ਆਪਾਂ ਬੀਜ ਕੇ ਦੇਖੀਏ ਵੀ ਕਾਮਯਾਬ ਆ। ਇਹ ਕਾਮਯਾਬ ਆ ਭਰਾਵੋ। ਆਹ ਦੇਖੋ, ਇਹ 1509 ਵਰਾਇਟੀ ਹੈ ਜੀਰੀ ਦੀ। ਦੇਖੋ ਜੀ, ਬਹੁਤ ਵਧੀਆ ਕਾਮਯਾਬ ਆ, ਕੋਈ ਕੱਖ ਨਹੀਂ ਹੋਇਆ। ਜੇ ਹੋਇਆ ਵੀ ਤਾਂ ਦਵਾਈ ਆਉਂਦੀ ਆ, ਉਹਦੇ ਨਾਲ ਖਤਮ ਹੋ ਜਾਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।